ਹਾਂਜੀ ਬਾਈ ਜੀ, ਇੱਕ ਵੀਡੀਓ ਹੋ ਰਹੀ ਹੈ ਸਾਹਮਣੇ। ਮਲਕੀਤ ਔਲਖ ਨੇ ਪੰਜ ਕਰੋੜ ਰੁਪਏ ਦਿੱਤਾ ਬਾਈ ਸੇਵਾ ਵਾਸਤੇ। ਆ ਦੇਖੋ ਬਾਈ, ਹੜ੍ਹ ਪੀੜਤਾਂ ਵਾਸਤੇ। ਵੀਡੀਓ ਨੂੰ ਕਰ ਦਿਓ ਸ਼ੇਅਰ ਬਾਈ, ਸਾਰੀ ਗੱਲਬਾਤ ਸੁਣੋ।
ਗਿਆ ਤੇ ਮੈਨੂੰ ਅੱਜ ਅੱਜ ਦੇ ਟਾਈਮ ਮੈਂ ਬਹੁਤ ਥ੍ਰੈਟਾਂ ਚੋਂ ਗੁਜ਼ਰ ਰਿਹਾ, ਬਹੁਤ ਥ੍ਰੈਟਾਂ ਆ ਰਹੀਆਂ ਤੇ ਮੈਨੂੰ ਥੋੜਾ ਜਿਹਾ ਮੈਸੇਜ ਵੀ ਆਇਆ ਵੀ ਤੁਸੀਂ ਬਾਹਰ ਅੰਦਰ ਘੱਟ ਨਿਕਲੋ ਬੜੇ ਤਰੀਕੇ ਨਾਲ, ਪਰ ਮੇਰੇ ਤੋਂ ਰਿਹਾ ਨਹੀਂ ਗਿਆ। ਮੈਂ ਪੰਜਾਬ ਵਾਸਤੇ ਮੇਰੇ ਤੋਂ ਘਰੇ ਨਹੀਂ ਬੈਠਾ ਗਿਆ।
ਤੁਸੀਂ ਪਿੱਛੇ ਵੀ ਹਾਲਾਤ ਦੇਖ ਕੇ ਆਏ ਹੋਣੇ ਆ।
ਬਹੁਤ ਬਹੁਤ ਜੀ, ਬਹੁਤ ਬੜਾ ਬਹੁਤ ਬਹੁਤ ਮਾੜੇ ਹਾਲਾਤ ਹੋਏ ਹੋਏ ਨੇ, ਪਰ ਬਾਬਾ ਭਲੀ ਕਰੂਗਾ।
ਪੰਜਾਬ ਨੂੰ ਇਦਾਂ ਲੱਗਦਾ ਜਿੱਦਾਂ ਮੰਗਣ ਤੇ ਮਜਬੂਰ।
ਨਹੀਂ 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 ਨਹੀਂ, ਪੰਜਾਬ ਕਦੇ ਨਹੀਂ, ਪੰਜਾਬ ਕਦੇ ਮੰਗਦਾ ਨਹੀਂ ਜੀ। ਅਸੀਂ ਪੰਜਾਬ ਦੇ ਬੱਚੇ ਆ। ਪੰਜਾਬ ਸਾਡਾ ਪੰਜਾਬ ਨਾਲ, ਪੰਜਾਬ ਨੂੰ ਸਾਡੀ ਲੋੜ ਨਹੀਂ, ਪੰਜਾਬ ਨੂੰ ਕਿਸੇ ਦੀ ਲੋੜ ਨਹੀਂ। ਪੰਜਾਬ ਪੰਜਾਬ ਕੋਲ ਤਾਂ ਇੰਨੀ ਸ਼ਕਤੀ ਆ, ਪੰਜਾਬ ਦਾ ਅੱਜ ਬਿਹਾਰ ਡੁੱਬ ਜੇ, ਕੋਈ ਡੁੱਬ ਜੇ, ਪੰਜਾਬ ਤਾਂ ਪਹਿਲੀਆਂ 'ਚ ਪਹੁੰਚੂਗਾ। ਤੇ ਸੋ ਜਿਹੜੀ ਚੀਜ਼ ਹੁਣ ਆਈ ਆ, ਪੰਜਾਬ ਨੇ ਅੱਜ ਮਾੜਾ ਜਿਹਾ ਗੋਡਿਆਂ ਭਾਰ ਹੋਇਆ, ਇਹਨੇ ਫਿਰ ਥਾਪੀਆਂ ਮਾਰਦੇ ਫਿਰਨਾ ਪੰਜਾਬ ਨੇ। ਆ ਦਿਓ, ਆ ਦਿਓ, ਦਿਓ ਵੀਹ ਦਿਨ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।